ਇਹ ਦੇਖੋ, ਇਹ ਮਿਹਨਤਾਂ ਬੋਲਦੀਆਂ ਨੇ, ਹਨਾ ਬਾਈ ਜੀ?
ਹਾਂਜੀ, ਬਿਲਕੁਲ।
ਇਹ ਮਿਹਨਤਾਂ ਨੇ ਮੁੰਡੇ ਦੀਆਂ। ਆਹ ਸਾਡੀ ਕੁੜੀ ਦਾ ਰੰਗ ਲਿਖਿਆ ਹੋਇਆ ਹੈ। ਇਹ ਮੇਰੇ ਵਾਲਾ ਕਾਕਾ ਹੈਗਾ। ਦੇਖ, ਇੱਧਰ ਵੀ ਲਿਖਿਆ। ਇਹ ਨੇ ਆਪਣੇ ਜਸਪ੍ਰੀਤ ਭਾਜੀ, ਇਹ ਮਨਦੀਪ ਭਾਜੀ, ਇਹ ਬਬਲੀ ਧਾਲੀਵਾਲ ਭਾਜੀ, ਇਹ ਯਾਦਵਿੰਦਰ ਭਾਜੀ। ਮੈਂ ਤੁਹਾਡਾ ਨਿਮਾਣਾ ਜਿਹਾ Raman Alisher. ਇਹ ਬਲੌਗ ਦੇਖ ਲਓ ਭਾਜੀ, ਮੈਂ ਭਾਜੀ ਨਹੀਂ।
ਮੈਂ ਰਮਨ ਭਾਜੀ।
ਤਾਂ ਦੀ ਨਾ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਹੋਰ ਕੀ ਹਾਲ ਚਾਲ ਆ? ਤੇ ਅੱਜ ਹੈਗੀ 5 ਤਰੀਕ ਤੇ ਅੱਜ ਹੈਗੀ ਛੁੱਟੀ। ਆਪਾਂ ਚੱਲੇ ਆਂ ਗੱਡੀ ਲੈ ਕੇ LX Alto. ਇਹ ਆਪਣੇ ਮਿੱਤਰ ਦੀ ਆਪਣੀ ਗੱਡੀ ਕੰਮ ਤੇ ਲਾਤੀ ਆਪਾਂ। ਇਹ ਅੱਜ ਸਵਾਰੀ ਆਪਾਂ ਇਹਦੀ ਕਰਦੇ ਆਂ, ਬਹੁਤ ਚਿਰ ਹੋ ਗਿਆ ਇਹਨੂੰ ਚਲਾਈ ਨੂੰ। ਤੇ ਆਪਾਂ ਅੱਜ ਆਲਟੋ ਚਲਾਈ ਆ ਤੇ ਬਹੁਤ ਵਧੀਆ ਫੀਲਿੰਗ ਆਉਂਦੀ ਆ। ਦੇਖਦੇ ਆ ਕਿਵੇਂ ਹੁੰਦਾ ਯਾਰ। ਤੇ ਮੈਨੂੰ ਬਾਹਰੇ ਅੱਜ ਠੰਡ ਹੀ ਲੱਗੀ, ਸਰੀਰ ਬਿਮਾਰ ਸੀ। ਮੈਂ ਚੱਲ ਗੱਡੀ ਇਹ ਲੈ ਚੱਲਦੇ ਆ। ਘਰੇ ਖੜ੍ਹੇ ਸੀ ਆਪਣੀ ਜਿਹੜੀ ਯਾਰ ਕਮਲਜੀਤ ਸਿੰਘ ਟੋਨੀ ਦੀ। ਤੇ ਤੁਹਾਨੂੰ ਦੱਸਦੇ ਆ ਵਿਊ ਇਹਦਾ ਅੱਜ ਆਲਟੋ ਦਾ ਵੀ ਜਦੋਂ ਤੁਸੀਂ ਵੱਡੀ ਗੱਡੀ ਚਲਾ ਲੈਂਦੇ ਹੋ, ਜ਼ਿਆਦਾਤਰ ਉਹ ਚਲਾਉਂਦੇ ਹੋ, ਛੋਟੀ ਗੱਡੀ ਦਾ ਕੀ ਅਨੁਭਵ ਆ। ਜਦੋਂ ਤਾਂ ਇਹ ਗੱਡੀ ਤੇ ਪਿੰਡੋਂ ਚੱਲਿਆ, ਉਦੋਂ ਤਾਂ ਫੀਲਿੰਗ ਜਿਹੀ ਹੋਰ ਹੀ ਲੱਗੀ। ਹੁਣ ਹੱਥ ਲੱਗ, ਕਹਿੰਦੇ ਹੁੰਦੇ ਹੱਥ ਲੱਗ ਗਏ, ਹੁਣ ਆਇਆ ਓਕੇ ਆ, ਠੀਕ ਆ। ਪਹਿਲਾਂ ਤਾਂ ਐਂ ਲੱਗਿਆ ਬੜਾ ਥੱਲੇ ਬੈਠੇ ਆ। ਤੇ ਕੰਮ ਕਰ ਲਏ ਪਹਿਲਾਂ ਬਾਈ ਤੋਂ ਕੁੜਤਾ ਮੈਂ ਫੜ ਲਿਆ, ਸ਼ਰਟਾਂ ਲੈ ਲਈਆਂ ਨਵੀਨ ਤੋਂ। ਇਹ ਬਲੌਗਰ ਭੁੱਲੇ ਜਾਂਦੇ ਕਈ ਵਾਰ ਕੈਮਰਾ ਕੱਢਣਾ ਭਾਈ। ਤੇ ਹੁਣ ਚੱਲਦੇ ਆਪਾਂ ਪਾਲੀ ਕੋਲੇ ਆਪਣਾ ਹੁਲੀਆ ਚੇਂਜ ਕਰਾਉਣ। ਤੇ ਜੁੜੇ ਰਹੋ ਆਪਣੇ ਬਲੌਗ ਨਾਲ। ਅੱਜ ਦੀ ਜਿਹੜੀ ਵੀ ਐਕਟੀਵਿਟੀ ਦਿਖਾਵਾਂਗੇ ਤੁਹਾਨੂੰ, ਕੀ ਕੀ ਐਕਟੀਵਿਟੀ ਆ। ਲਓ ਜੀ, ਪਾਲੀ ਨੇ ਆਪਣੀ ਕਲਾਕਾਰੀ ਕਰਤੀ ਪੂਰੀ। ਮਾਂ ਦੇ ਮੁੰਡੇ ਖੁੰਡੇ ਤੌਲੇ ਤੂਲੇ ਸਾਰੇ ਚੱਕ ਤੇ। ਬਹੁਤ ਵਧੀਆ ਕਟਿੰਗ ਕਰਦਾ ਪਾਲੀ, ਕੈਂਚੀ ਨਾਲ ਕਟਿੰਗ ਹੁੰਦੀ ਆ ਨਾ ਜਦੋਂ, ਫਿਰ ਐਂ ਹੁੰਦਾ ਤੁਹਾਡਾ। ਇਹ ਦੱਸਿਓ ਵੀ ਕਿੰਨਾਂ ਦੀਆਂ ਮਾਵਾਂ ਦੀਆਂ ਲੱਤਾਂ ਬਾਹਾਂ ਦੁਖਦੀਆਂ ਨੇ। ਆਹ ਮੇਰੀ ਮਾਂ ਦੀ ਸਰ੍ਹੋਂ ਦੀ ਕੌਲੀ ਪਈ ਆ, ਇਹ ਲੱਤਾਂ ਬਾਹਾਂ ਮਸ ਰਹੀ ਹੈ। ਕਿਉਂ ਦੁਖਦੀਆਂ ਨੇ ਪਤਾ ਵੀ ਆ? ਇਹ ਅਸੀਂ ਕੰਮ ਨਹੀਂ ਕਰਾਉਂਦੇ, ਇਹ ਮੇਰੀ ਭੈਣ ਕੋਲੇ ਜਾ ਕੇ ਆ, ਮੇਰੀ ਭੈਣ ਦਾ ਕੰਮ ਕਰਕੇ ਆਈ ਹੈ। ਇਹ ਮੇਰੀ ਭੈਣ ਦਾ ਪੂਰਾ ਹੱਡ ਤੋੜ ਮਿਹਨਤ ਕਰਕੇ ਆਈ ਹੈ ਕੁੜੀ ਕੋਲੇ ਜਾ ਕੇ, ਹੈਂ? ਨਾ, ਕਿਉਂ? ਕਿਉਂ ਉਹਨੂੰ ਕਹਿ ਵੀ ਤੂੰ ਆਪ ਕਰ ਲਿਆ ਕਰ ਕੰਮ।
ਬੇ ਉਹਨੂੰ ਕਾ ਪੇਪਰ ਆ।
ਮੈਨੂੰ ਉੱਥੋਂ ਪਤਾ ਲੱਗ ਗਿਆ ਸੀ ਫੋਨ ਤੋਂ ਵੀ ਕਿੰਨਾ ਕੰਮ ਆ। ਕਹਿੰਦੀ ਪੇਪਰ ਆ ਉਹਦੇ। ਪੂਰਾ ਬਈ ਇਹ ਨਾ ਪੂਰਾ ਹੱਡ ਤੋੜ ਮਿਹਨਤ ਕਰਕੇ ਆਈ ਆ ਸਾਡੀ ਕੁੜੀ। ਕਿੰਨਾਂ ਦੀਆਂ ਬੁੜੀਆਂ ਐਂ ਕਰਦੀਆਂ ਨੇ ਵੀ ਜਾਂ ਮਾਵਾਂ ਲਾ ਲਓ, ਬੁੜੀਆਂ ਲਾ ਲਓ, ਚੱਲ ਪਿਆਰ ਨਾਲ ਹੀ ਬੁੜੀ ਕਹਿਣਾ ਵੀ ਇਹ ਘਰੇ ਤਾਂ ਸਾਡੇ ਕੰਮ ਹੈ ਨਹੀਂ ਕੋਈ, ਤਾਂ ਕਰਕੇ ਅਸੀਂ ਕਰਾਉਂਦੇ, ਬੈਠੇ ਰਹਿੰਦੇ ਆ, ਟੀਵੀ ਟੂਵੀ ਦੇਖ ਲੈਂਦੇ, ਕੱਪੜੇ ਸਿਉਂ ਲੈਂਦੇ ਆ। ਤੇ ਮੰਨ ਲਓ ਵੀ ਘਰੇ ਕੰਮ ਘੱਟ ਕਰਦੇ ਆ। ਹੁਣ ਕਿੰਨਾਂ ਦੀਆਂ ਮਾਵਾਂ ਤੇ ਤੁਹਾਡੀਆਂ ਭੈਣਾਂ ਕੋਲੇ ਜਾ ਕੇ ਬਹੁਤ ਕੰਮ ਕਰਦੇ ਹੁਣ, ਫਿਰ ਉਦੋਂ ਬਾਅਦ ਐਂ ਤੇਲ ਮਸਲਦੀ ਆ। ਹੁਣ ਉੱਠੀ ਹੈਗੀ ਇਹ, ਕੱਲ੍ਹ ਦੀ ਗਈ ਹੋਈ, ਦੋ ਤਿੰਨ ਦਿਨ ਲਾ ਕੇ ਆਈ ਆ, ਪੂਰੀ ਸਾਫ਼ ਸਫਾਈ ਕਰਕੇ ਆਈ ਉਹਨਾਂ ਦੀ। ਦੀਵਾਲੀ 'ਚ ਮੈਂ ਜਾਣ ਕੇ ਨਹੀਂ ਜਾਣ ਦਿੱਤੀ, ਕਿਉਂ ਫੇਰ ਆ ਕੇ ਬਿਮਾਰ ਹੋ ਜਾਂਦੀ ਹੈਗੀ।
ਲਓ ਜੀ, ਆਪਾਂ ਹੋ ਗਏ ਰੈਡੀ, ਆਪਾਂ ਚੱਲੇ ਇੱਕ ਪਾਰਟੀ 'ਚ। ਚੂੜੀਆਂ ਪੈਣ ਲੱਗ ਗਈਆਂ ਉਮਰ ਤੋਂ ਪਹਿਲਾਂ ਨਹੀਂ, ਉਮਰ ਦੇ ਹਿਸਾਬ ਨਾਲ ਹੀ ਪੈਣ ਲੱਗ ਗਏ ਭਾਈ। ਹੱਥ ਲਾ ਤਾਂ ਉਹਨੂੰ ਜਿੱਥੇ ਲਾਉਣਾ ਸੀ, ਉਹ ਤੋਂ ਥੋੜ੍ਹਾ ਜਿਹਾ ਘੱਟ। ਤੇ ਚੋਡੀਆਂ ਤਾਂ ਪੈਣੀ ਨੇ। ਤੇ ਚੱਲਿਆ ਤੇ ਨਾਲ ਆਪਣੇ ਕੌਣ ਕੌਣ ਨਾਲ ਮਿਲਦੇ ਆ, ਜੁੜੇ ਰਹੋ। ਲਓ ਜੀ, ਆਪਣਾ ਪੁੱਤ ਆ ਗਿਆ ਤੇ ਨਾਲੇ ਆਪਣਾ ਛੋਟਾ ਭਾਈ ਆਪਾਂ ਨੂੰ ਇਹ ਛੱਡ ਕੇ ਆਊ ਹੁਣ ਮਾਨਸਾ ਨਹੀਂ, ਸੌਰੀ, ਮਾਨਸਾ ਯਾਦ ਆ ਗਿਆ, ਭਿੱਖੀ ਤਾਈਂ। ਤੇ ਭਿੱਖੀ ਤੋਂ ਮੈਨੂੰ ਲਿਜਾਣਗੇ ਬਾਬਲੀ ਹੋਰੀ, ਤੇ ਬਾਬਲੀ ਯਾਦਵਿੰਦਰ ਹੋਰੀ ਆਉਣਗੇ। ਤੇ ਅਸੀਂ ਚੱਲੇ ਹਾਂ ਇੱਕ ਛੋਟੇ ਜਿਹੇ ਫੰਕਸ਼ਨ 'ਚ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਆਹ ਕੀ ਗੱਲਬਾਤ ਆ। ਤੇ ਆਪਣੀ ਗੱਡੀ ਲਾਈ ਹੋਈ ਆ ਕੰਮ ਤੇ, ਤਾਂਹੀਓ ਪਹਿਲਾਂ ਪਾਲਟੋ ਤੇ ਹੁਣ ਸਵਿਫਟ ਤੇ ਹੋ ਗਏ। ਤੇ ਆਈਂ ਆਪਾਂ ਗੱਡੀ ਬਦਲ, ਹੁਣ ਹੋਰ ਗੱਡੀ ਹੋਊ, ਆਪਾਂ ਉਹਤੇ ਬੈਠਾਂਗੇ। ਅੱਜ ਗੱਡੀ ਬਦਲੀ ਜਾਣੀ ਅੰਦਰ ਹੀ ਤਾਂ।
ਸਹੀ ਗੱਲ।
ਅੱਜ ਤਿੰਨ ਗੱਡੀਆਂ ਹੋ ਗਈਆਂ। ਠੀਕ ਆ। ਤੇ ਜੇ ਮੈਨੂੰ ਲੋੜ ਪਈ ਤਾਂ ਮੈਂ ਤੈਨੂੰ ਫੋਨ ਕਰੀ, ਮੈਨੂੰ ਲੈ ਜੀਂ।
ਕੋਈ ਚੱਕਰ ਹੀ ਨਹੀਂ।
ਵੈਸੇ ਮੈਨੂੰ ਉਹ ਛੱਡ ਹੀ ਜਾਣਗੇ। ਠੀਕ ਆ ਜੀ?
ਨਾ, ਨਾ, ਲੈ ਜੂ, ਲੈ ਜੂ,
ਓਕੇ ਸਰ। ਹਾਂਜੀ ਮਿੱਤਰੋ, ਆਪਣੇ ਨਾਲ ਪਹੁੰਚ ਚੁੱਕੇ ਨੇ ਬਬਲੀ।
ਉਹ ਡਿਸਕਾਊਂਟ ਵਾਲਿਆਂ ਦੇ ਵਧੀਆ ਚੀਜ਼ ਹੈ।
ਛਿੱਕਾਂ ਦੇ ਬਾਦਸ਼ਾਹ।
ਛਿੱਕਾਂ ਦੇ ਬਾਦਸ਼ਾਹ ਬਬਲੀ ਧਾਲੀਵਾਲ ਤੇ ਨਾਲੇ ਯਾਦਵਿੰਦਰ ਸਿੰਘ।
ਡਿਸਕਾਊਂਟ ਵਾਲਿਆਂ ਦੇ ਵਧੀਆ ਚੱਲ ਰਿਹਾ ਕੰਮ।
ਐਂ ਬਣਾਉਂਦੇ, ਸਤਿ ਸ਼੍ਰੀ ਅਕਾਲ। ਡਿਸਕਾਊਂਟ ਵਾਲਾ ਕਿੰਨਾ ਦੇ ਉੱਤੇ?
ਹਾਂ, ਗਿਆ ਜੀ, ਵਧੀਆ ਚੀਜ਼ ਸਿਸਟਮ।
ਹਾਂ,
ਲਿਆਉਣੇ ਯਾਰ ਉੱਥੋਂ ਇੱਕ ਉਹ ਲਿਆਉਣਾ ਸੋਫਾ ਉਹਦਾ ਯਾਰ, ਸਾਈਡ 70 ਸੱਚ ਪੰਜ ਜਿਹੜੇ ਉਹ ਲਿਆਉਣੀਆਂ ਨੇ।
ਬਹੁਤ ਵਧੀਆ ਭਾਈ, ਉੱਥੇ ਫਰਨੀਚਰ ਆ ਜਿਹੜਾ ਉਹਦਾ ਸਸਤਾ ਹੈਗਾ, ਲੱਕੜ ਦਾ ਸਮਾਨ। ਜਿਹੜਾ ਇਲੈਕਟ੍ਰੀਕਲ ਉਹ ਮਾੜਾ ਜਿਹਾ ਮਹਿੰਗਾ ਦੇ ਦਿੰਦੇ ਨੇ ਉਹ।
ਲੱਕੜ ਦਾ ਹੀ ਲਿਆਉਣਾ
ਹਾਂ, ਲੱਕੜ ਦਾ ਸਮਾਨ ਵਧੀਆ। ਹਾਂ, ਹੈਂ?
ਪਰਸੋਂ ਦਰਾਜ ਉਹ ਲੈ ਕੇ ਕਾਊਂਟਰ ਜਿਹਾ ਲੈ
ਮੈਂ ਉਹ ਤੂੰ ਬਹੁਤ ਵਧੀਆ ਚੀਜ਼ਾਂ ਨੇ ਹੁੰਦੇ ਭਾਈ, ਬੁਢਲਾਡੇ ਵਾਲਿਆਂ ਦੀ ਗੱਲ ਕਰਦੇ ਆ ਭਾਈ ਤੁਸੀਂ।
ਮੈਂ ਵੀ ਲਿਆਉਣਾ ਯਾਰ ਇੱਕ ਤਾਂ।
ਦੋਸਤੋ, ਹਰ ਇੱਕ ਦੀ ਗੱਡੀ 'ਚ ਇਹ ਚੀਜ਼ ਹੋਣੀ ਚਾਹੀਦੀ ਹੈ। ਮੈਂ ਤੁਹਾਨੂੰ ਦੱਸਦਾ ਕੀ ਚੀਜ਼ ਹੋਣੀ ਚਾਹੀਦੀ ਆ, ਦਿਖਾਉਣਾ ਤੇ ਕੌਣਾ ਕਾਲੇ ਦਿਖਾਉਣਾ ਤੁਹਾਨੂੰ। ਆਹ ਵੈਬ ਕੈਮਰਾ, ਇਹ ਨਾਲੇ ਅੰਦਰ ਰਿਕਾਰਡਿੰਗ ਕਰ ਰਿਹਾ ਬਈ, ਦੇਖੋ, ਨਾਲੇ ਬਾਹਰੋਂ। ਅੱਜ ਦੀ ਚ ਜ਼ਰੂਰੀ ਹੈ ਕਰੀ ਬਾਬਲੀ। ਆਹ ਦੇਖ ਲਓ, ਨਾਲੇ ਬਾਹਰ ਰਿਕਾਰਡਿੰਗ ਹੋ ਰਹੀ ਹੈ ਜੀ, ਨਾਲੇ ਅੰਦਰ। ਠੀਕ ਹੈ, ਅਸੀਂ ਬੈਠੇ ਆ, ਸਾਰੀ ਮੂਵਮੈਂਟ।
ਬਾਹਰ ਨਾਲੇ ਬੈਕ।
ਹਾਂ, ਬੈਕ। ਅੱਛਾ, ਮਹਾਂ ਕਿਤੇ ਅੰਦਰ ਆ, ਇਹ ਬਾਹਰ ਤੇ ਬੈਕ ਕਰ ਰਿਹਾ ਆਦੀ। ਹਾਂ, ਅੰਦਰ ਵੀ ਹੋ ਜਾਂਦਾ ਇਹ। ਇਹ ਜ਼ਰੂਰੀ ਅੱਜ ਹਨਾ ਬਾਈ?
ਬੜਾ ਜ਼ਰੂਰੀ ਹੈ ਅੱਜ ਦੇ ਟਾਈਮ 'ਚ।
ਬਹੁਤ ਜ਼ਿਆਦਾ ਜ਼ਰੂਰੀ ਹੈ।
ਗਲਤੀ ਕਿਸੇ ਦੀ ਨਹੀਂ ਭੁਗਤਦਾ ਕੋਈ।
ਹਾਂ, ਇਹ ਨਾ ਆਪਾਂ ਦੇਖਿਆ ਕਈ ਵਾਰ ਕਦੇ ਹੋ ਜਾਂਦੀ ਹੈ ਗੱਲਬਾਤ।
ਗਲਤੀ ਹੋਈ ਆ।
ਹਾਂ, ਹਾਂ।
ਛੋਟੀ ਚੀਜ਼ ਵਾਲੀ ਦੀ ਗਲਤੀ ਨਹੀਂ, ਮਾਰਿਆ ਜਾਂਦਾ ਵੱਡੀ ਚੀਜ਼ ਵਾਲਾ ਵਿਚਾਰਾ।
ਹਾਂ, ਇਹ ਜ਼ਰੂਰੀ ਹੈ ਨਾ ਬਬਲੀ?
ਬਹੁਤ ਜ਼ਰੂਰੀ ਹੈ, ਤਾਂ ਲਵਾਇਆ ਬਈ।
ਨਾ, ਨਾ, ਹਾਂ, ਇਹ ਜ਼ਰੂਰੀ ਆ ਭਾਈ, ਅੱਜ ਦੀ ਐ ਮੰਨੋ
ਪਹਿਲਾਂ ਗੱਡੀ ਲਿਆਉਣ ਸਾਰ ਆਪਾਂ ਇਹੀ ਲਵਾਇਆ।
ਆਪਦੀ ਸੇਫਟੀ ਜ਼ਰੂਰੀ।
ਸਮੇਂ ਦੀ ਇਹ ਲੋੜ ਆ, ਇਹ ਸਮੇਂ ਦੀ ਲੋੜ ਆ ਭਾਈ।
ਅੱਜ ਦੀ ਸੇਫਟੀ।
ਇੱਕ ਹੋਰ ਇੱਕ ਹੋਰ ਚੀਜ਼ ਆ ਇਹ ਚ ਬਹੁਤ ਇੰਪੋਰਟੈਂਟ ਆ।
ਸੇਫਟੀ ਵਾਸਤੇ। ਅੱਛਾ, ਕਿਵੇਂ?
ਜਿਵੇਂ ਪਿੱਛੇ ਬੈਕ ਗੱਡੀਆਂ ਦੇ ਕਈਆਂ ਦਾ ਬਲੋਅਰ ਨਹੀਂ ਹੁੰਦਾ ਹੈਗਾ, ਹਾਂ, ਤਾਂ ਪੱਖੀ ਦਿਖਾ ਦੇ, ਦੇਖ, ਸਪੈਸ਼ਲ ਆਪਾਂ ਅੱਡ ਲਾਈ।
ਅੱਛਾ, ਦਿਖਾਈ। ਹੈ ਲਓ।
ਇਹ ਗੇਅਰਾਂ ਵਾਲੀ ਪੱਖੀ ਹੈ, ਕਿਹੜਾ ਮਰਜ਼ੀ ਗੇਅਰ ਪਾ ਲੈ ਇਹਦਾ।
ਹਾਂ, ਓਨੀ ਹਵਾ ਦਊਗੀ।
ਆਹ ਚੱਲ ਹੁਣ ਦੇਖ, ਪਹਿਲਾ ਗੇਅਰ ਚੱਲ ਪਿਆ।
ਹਾਂ।
ਦੂਜਾ ਗੇਅਰ ਚੱਲ ਪਿਆ।
ਅੱਛਾ।
ਤੀਜਾ ਗੇਅਰ ਚੱਲ ਪਿਆ।
ਅੱਛਾ, ਲੈ।
ਪਿਛਲੇ ਨੂੰ ਆਪਾਂ ਗਰਮੀ 'ਚ ਨਹੀਂ ਮਾਰਨ ਦਿੰਦੇ।
ਠੀਕ ਆ, ਲੈ ਵੀ ਜੇ ਕਿਸੇ ਨੂੰ ਘੱਟ ਫਲੋਰ ਹੋਵੇ।
ਲਓ ਵੀ, ਨਵੇਂ ਨਵੇਂ ਗੈਜਟ ਆਈ ਜਾਂਦੇ ਨੇ ਜਿਉਂ ਜਿਉਂ ਸਮਾਂ ਆਈ ਜਾਂਦਾ ਨਾ।
ਆਪਾਂ ਉਹਦੇ ਹਿਸਾਬ ਨਾਲ ਅਪਡੇਟ ਹੋਈ ਜਾਂਦੇ।
ਅਪਡੇਟ ਹੋਣਾ ਜ਼ਰੂਰੀ ਆ ਬਬਲੀ, ਹੈ ਬਾਈ?
ਹਾਂ, ਉਹ ਤਾਂ ਹੈ, ਸਮੇਂ ਦੇ ਹਿਸਾਬ ਨਾਲ। ਉਹਨਾਂ ਨੇ ਦਿੱਤਾ ਨਹੀਂ ਹੈਗਾ ਆਪਾਂ ਨੂੰ ਇਹ ਗੱਡੀ 'ਚ, ਆਪਾਂ ਫਿਰ ਆਪਦਾ ਲਾ
ਆਪ ਲਾ ਲਿਆ ਨਾ, ਅਪਡੇਟ ਹੋਣਾ ਜ਼ਰੂਰੀ ਆ। ਹਾਂ ਯਾਦਵਿੰਦਰ?
ਬਿਲਕੁਲ ਜ਼ਰੂਰੀ ਹੈ ਬਈ, ਸਮੇਂ ਨਾਲ ਬਦਲੋ।
ਲਓ ਵੀ, ਸਮੇਂ ਨਾਲ ਬਦਲੋ। ਲਓ ਜੀ, ਚੱਲੇ ਅਸੀਂ ਛੋਟੇ ਫੰਕਸ਼ਨ ਤੇ, ਜੁੜੇ ਰਹੋ ਸਾਡੇ ਨਾਲ। ਸਾਡੇ ਨਾਲ ਇੱਕ ਮੁੰਡਾ ਹੋਰ ਚੜੂ, ਕੌਣ ਚੜੂ, ਉਹ ਸਾਡੇ ਨਾਲ ਜੁੜੇ ਰਹੋ।
ਮਨਦੀਪ ਕਿੱਥੇ ਆਊਗਾ?
ਤੇ ਹਾਂ, ਦੱਸ ਦੇ ਸਮਾਰ ਕੇ ਮਨਦੀਪ ਕਿੱਥੇ ਆਊਗਾ। ਮੈਂ ਤੁਹਾਨੂੰ ਅਜੇ ਦੱਸ ਦੇ ਕਿ ਪਹਿਲੀ ਕਹਿੰਦਾ ਕਿੱਥੇ, ਉਹ ਚੀਮੇ ਆਊ ਭਾਈ, ਚੀਮੇ ਤੋਂ ਚੜਾ ਰਿਹਾ ਮਨਦੀਪ ਨੂੰ, ਖਾਲਸਾ ਜੀ ਨੂੰ।
ਐਡੀ ਕੋਈ ਮਹਾਨ ਹਸਤੀ
ਚੱਲ ਫੇਰ ਵੀ ਵਿੱਚ ਆਪਣੇ ਬਲੌਗਾਂ ਚ ਆਉਂਦਾ
ਹੈਂ? ਤੂੰ ਤਾਂ ਬਾਗਿਆ ਬਾਹਲੀ ਬੁਰੀ ਬਣਾ ਕੇ ਆਇਆ।
ਅੱਛਾ।
ਮੈਂ ਇਹਨਾਂ ਨੂੰ ਕਿਹਾ ਮੈਡਮ ਨੂੰ, ਮੈਂ ਤੁਹਾਡੇ ਤੇ ਛੇੜਖਾਨੀ ਦਾ ਕੇਸ ਕਰੂੰਗਾ ਆਪਾਂ ਜਸਪ੍ਰੀਤ ਨੂੰ।
ਹਾਂ, ਉਹ ਤੁਹਾਡੇ ਤੇ ਉਹ ਪਾਇਆ ਹੋਇਆ ਸੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੜੀਆਂ ਮੁੱਛਾਂ ਕਰ ਉਹ ਕਰੀ ਰਿਹਾ ਘੁਮਾ ਘੁਮਾ ਓਏ, ਬੜੀਆਂ ਮੁੱਛਾਂ ਘੁਮਾਈਆਂ ਨੇ ਇਹਨੇ।
ਮੈਨੂੰ ਪਿਆ ਦੇ।
ਘੁਮਾਉਣੀਆਂ ਬਣਦੀਆਂ ਵੀਰੇ।
ਅੱਛਾ।
ਮੈਨੂੰ ਪਿਆ ਦੇ, ਥੌਲਾ ਕਰੂੰਗਾ ਅੱਜ ਮੈਂ।
ਥੌਲਾ, ਬਸ ਠੀਕ ਆ। ਅੱਜ ਇਹਦੇ ਨਾਲ ਅਸੀਂ ਜੋ ਬਣਾਉਣੀ ਆ ਸਾਨੂੰ ਨਹੀਂ ਪਤਾ, ਅਸੀਂ ਦਵਾਈ ਬੂਟੀ ਲੈ ਕੇ ਇਹਦੇ ਦੁਆਲੇ ਹੋਵਾਂਗੇ ਅੱਜ।
ਇਹਨੂੰ ਮੈਂ ਫੁੱਲ ਤਪਾ ਕੇ ਲਿਆਉਣਾ ਯਾਰ ਅੱਜ।
ਹੈਂ?
ਇਹਨੂੰ ਬਾਹਲਾ ਤਪਾ ਕੇ ਲਿਆਉਂਗਾ ਇਹਨੂੰ।
ਬਸ ਠੀਕ ਆ, ਪੂਰਾ ਇਹਨੂੰ ਤਪਾ ਕੇ ਲਿਆਉਣਾ ਅੱਜ। ਆ ਜਾ ਫਿਰ। ਉਹ ਕਹਿੰਦਾ, ਕਹਿੰਦੇ ਜੇ ਜੀ ਬੈਠ ਕੋ ਜੋ ਸੋਬਤ ਹੋ ਜਾਂਦੀ ਆ। ਕਰਤਾ ਕੰਮ ਮੇਰਾ ਇਹਨੇ, ਸੌਂਹ ਲੱਗੇ ਉੱਥੋਂ ਆਇਆ, ਭਿੱਖੀ ਤੋਂ ਚੱਲੇ ਆ। ਜਮਾ ਸਰੀਰ ਜਮਾ ਲੋ ਕਰਤਾ ਬਾਈ।
ਮੈਂ ਕਦੇ ਮੈਂ ਕਦੇ ਏਸੀ ਨਹੀਂ ਲਾਉਣਾ ਉਹਨੂੰ।
ਪੂਰੀ ਐਨਰਜੀ ਲੋ। ਹੱਡ ਪੈਰ ਪੂਰੇ ਟੁੱਟੇ ਆ, ਹੈਂ?
ਏਸੀ ਲਾ ਕੇ ਬੈਠਾ ਨਾ, ਮੈਨੂੰ ਜਮੀ ਡਾਊਨ ਕਰਤਾ।
ਹੋਰ ਕੀ ਨਾ, ਮੈਂ ਤਾਂ ਜਮੀ ਸਰੀਰ ਐ ਬਾਂਹ ਚੱਕੀ ਜਾਂਦੀ ਐ, ਇੰਨਾ ਕਰਤਾ। ਇਹ ਜੇ ਕਿਸੇ ਬੰਦੇ ਨੂੰ ਖੰਘ ਜ਼ੁਕਾਮ ਦੇ ਲਵੇ ਨਾ ਬੈਠਿਆ ਕਰੋ ਬਈ, ਇਹਨੇ ਕਰਤਾ ਆਪਣਾ ਕੰਮ ਦਾ।
ਵਾਇਰਲ।
ਲਓ ਜੀ, ਅਸੀਂ ਨਾਭੇ ਤੋਂ ਜੋ ਜਾ ਰਹੇ ਹਾਂ ਮਿੱਤਰ ਦੇ ਪਿੰਡ, ਜਿਹਦੇ ਕੋਲ ਜਾ ਰਹੇ ਹਾਂ, ਰਾਹ 'ਚ ਭੀੜ ਆ ਗਈ। ਦੇਖੋ, ਬਹੁਤ ਭੀੜ ਆ ਗਈ। ਬਹੁਤ ਜਾਨਵਰ ਨੇ ਨਾ ਯਾਦਵਿੰਦਰ ਬਾਈ?
ਇਹਦੇ ਵਿੱਚ ਸ਼ੇਰ ਵੀ ਨੇ।
ਅੱਛਾ, ਵੱਡਾ ਨਹੀਂ ਹੋ ਗਿਆ ਮਾੜਾ ਜਿਹਾ?
ਪੱਕਾ ਹੈਗੇ ਨੇ।
ਹੈਗੇ ਨੇ?
ਸ਼ੇਰ ਹੈਗੇ ਨੇ।
ਠੀਕ ਹੈਗਾ।
ਬਹੁਤ, ਇਹ ਕਿਹੜਾ ਛੋਟੀ ਮੋਟੀ ਆ, ਬਾਹਲੀ ਵੱਡੀ ਹੈ ਨਾ।
ਹੈਂ?
ਬਹੁਤ ਵੱਡੀ ਹੈ।
ਅੱਛਾ, ਹਾਂ।
ਇਹ ਕਹਿੰਦਾ ਦੋ ਬਾਂਦਰ ਅਸੀਂ ਗੱਡੀ 'ਚ ਬਿਠਾ ਰੱਖੇ ਨੇ।
ਹਾਂ ਹਾਂ, ਦੋ ਬਾਂਦਰ ਮੂਹਰੇ ਬੈਠੇ ਨੇ ਗੱਡੀ 'ਚ ਭਾਈ। ਦੇਖੋ, ਬਾਂਦਰ ਬਹੁਤ ਨੇ ਇਸ ਭੀੜ ਵਿੱਚ ਤੇ ਇੱਕ ਦੋ ਸਾਡੀ ਗੱਡੀ ਦੇ ਮੂਹਰੇ ਆ ਕੇ ਬਹਿ ਕੇ ਚਲਾਉਣ ਲੱਗ ਗਏ।
ਖਤਰਨਾਕ ਜਾਨਵਰ ਨੇ।
ਹੈਂ?
ਖਤਰਨਾਕ ਜਾਨਵਰ ਨੇ।
ਹਾਂ, ਜਾਨਵਰ ਤਾਂ ਹੈਗਾ ਖਤਰਨਾਕ। ਉਹ ਜੀ, ਭੀੜ ਦੇ ਵਿੱਚ ਲੰਘਦੇ ਸੀ, ਮੌਂਕੀ ਆ ਗਏ ਬਹੁਤ। ਦੇਖੋ, ਉਹ ਜਿਹੜੇ ਜਾਂਦੇ ਨੇ ਬਾਈ, ਪ੍ਰੀ ਵੈਡਿੰਗ ਵਾਲੇ ਨੇ। ਕੋਠੀ ਹੈਗੀ ਇੱਥੋਂ ਦੀ ਪ੍ਰੀ ਵੈਡਿੰਗ ਵਾਲੀ ਹੈ ਨਾ।
ਹਾਂ, ਆਹ ਦੋ ਲੋਕੇਸ਼ਨ।
ਆਹ ਲੋਕੇਸ਼ਨ।
ਉਹ ਚੱਲੀ ਜਾਂਦੀ ਓਏ।
ਹਾਂ।
ਉਹ ਸ਼ੂਟਿੰਗ ਚੱਲਦੀ ਆ।
ਕੋਈ ਸ਼ੂਟਿੰਗ ਵੀ ਚੱਲਦੀ ਆ।
ਹੋਣਗੇ।
ਲਓ ਜੀ, ਆ ਪ੍ਰੀ ਵੈਡਿੰਗ ਚੱਲ ਰਿਹਾ ਕੋਠੀ ਦੇ ਵਿੱਚ।
ਇਹ ਆਪਣੀ ਹੋ ਜੀ।
ਹਾਂ।
ਮਾੜੇ ਟਾਈਮ 'ਚ ਵਿੱਚ।
ਇਹ ਆ ਦੇਖੋ ਜੀ।
ਆ ਦੇ ਆ ਗਈ ਇੱਧਰ, ਇੱਧਰ।
ਗੱਗੂ ਨੂੰ ਪੁੱਛ ਤਾਂ 10। ਹਾਂ, ਗੱਗੂ ਨੂੰ ਪੁੱਛ।
ਤਾਂ ਦੀਂਹਦਾ ਉਹ
ਰਾਤ ਨੂੰ ਬੜਾ।
ਉਹ ਵੀ ਆਏ ਸੀ ਵਿਆਹ ਤੇ ਬਾਈ ਦੇ ਕਮਰੇ 'ਚ ਪਹੁੰਚਿਆ ਕਬੱਡੀ ਵਾਲਾ ਮੁੰਡਾ ਹੈਗਾ। ਤੇ ਦੇਖੋ, ਇਹ ਮਿਹਨਤਾਂ ਬੋਲਦੀਆਂ ਨੇ, ਹਨਾ ਬਾਈ ਜੀ?
ਹਾਂਜੀ, ਬਿਲਕੁਲ।
ਇਹ ਮਿਹਨਤਾਂ ਨੇ ਮੁੰਡੇ ਦੀਆਂ। ਅਗਲਾ ਕਹਿੰਦਾ ਟਰਾਫੀ ਇੱਕ ਲਿਆਉਣੀ ਮਸਾਂ ਹੋ ਜਾਂਦੀ ਆ, ਟਰਾਫੀਆਂ ਟਰਾਫੀਆਂ ਪਈਆਂ ਨੇ।
ਧਰਮ ਸਾਰੀ।
ਹਾਂ, ਇਹ ਬਾਈ ਦਾ ਨਾਂ ਕੀ ਹੈਗਾ? ਜੱਗਾ, ਜੱਗਾ ਘਣੀਵਾਲ। ਇਹ ਬਾਈ ਜੱਗਾ ਘਣੀਵਾਲ ਦੇ ਪਿੰਡ ਪਹੁੰਚੇ ਸੀ, ਬਾਈ ਦੇ ਕਮਰੇ 'ਚ। ਬਾਈ ਨੂੰ ਤਾਂ ਹਜੇ ਮਿਲੇ ਨਹੀਂ ਗੇ। ਇੱਥੇ ਸਾਨੂੰ ਬੈਠਣ ਵਾਸਤੇ ਕਮਰਾ ਮਿਲਿਆ ਸੀਗਾ ਸਾਡੀ ਸੇਵਾ ਵਾਸਤੇ। ਤੇ ਆਹ ਦੇਖੋ ਤੁਸੀਂ, ਟਰਾਫੀਆਂ ਟਰਾਫੀਆਂ ਪਈਆਂ। ਜੱਗਾ ਘਣੀਵਾਲ, ਵਾਹਿਗੁਰੂ। ਆਓ ਜੀ, ਆਹ ਸਾਡੀ ਕੁੜੀ ਦਾ ਨਾਮ ਲਿਖਿਆ ਹੋਇਆ ਹੈ। ਇਹ ਮੇਰੇ ਵਾਲਾ ਕਾਕਾ ਹੈਗਾ। ਦੇਖ, ਇੱਧਰ ਵੀ ਲਿਖਿਆ।
ਇਹ ਤਾਂ ਰੇਨੂ ਆ, ਕੀ ਆ ਇਹ?
ਕੀ ਹੈ ਇਹ?
ਆ।
ਲਓ ਜੀ, ਬਬਲੀ ਚਾਹ ਦੀ ਸੇਵਾ ਕਰਦਾ ਵਾ ਸਾਡੀ।
ਸੇਵਾ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੇਰਾ।
ਇੱਥੇ ਆ ਮੈਂ ਇਹਨਾਂ ਨਾਲ ਹੀ ਆ, ਬਾਈਆਂ ਨਾਲ।
ਓਕੇ, ਓਕੇ ਬਾਈ, ਓਕੇ। ਬਹੁਤ ਬਹੁਤ ਧੰਨਵਾਦ।
ਬਾਈਆਂ ਨਾਲ ਡਿਊਟੀ ਲੱਗੀ।
ਠੀਕ ਹੈ ਜੀ। ਇਹ ਨੇ ਆਪਣੇ ਜਸਪ੍ਰੀਤ ਭਾਜੀ, ਇਹ ਮਨਦੀਪ ਭਾਜੀ, ਇਹ ਬਬਲੀ ਧਾਲੀਵਾਲ ਭਾਜੀ, ਇਹ ਯਾਦਵਿੰਦਰ ਭਾਜੀ, ਮੈਂ ਤੁਹਾਡਾ ਨਿਮਾਣਾ ਜਿਹਾ Raman Alisher.
ਮੈਂ ਰਮਨ।
ਇਹ ਬਲੌਗ ਦੇਖ ਲਓ ਭਾਜੀ, ਮੈਂ ਭਾਜੀ ਨਹੀਂ।
ਮੈਂ ਰਮਨ ਭਾਜੀ।
ਬਹੁਤ ਕਿੱਥੇ ਆਏ ਆਪਾਂ ਬਾਈ ਅੱਜ?
ਮੈਂ ਤਾਂ ਪਿੰਡ ਹੀ ਭੁੱਲ ਗਿਆ। ਪਿੰਡ ਹੀ ਭੁੱਲ ਗਿਆ।
ਕਿਹੜਾ ਪਿੰਡ ਸੀ? ਪਿੰਡ ਦੱਸੀਂ ਬਾਈ, ਪਿੰਡ ਦੱਸੀਂ।
ਘਣੀਵਾਲ ਵੀਰੇ।
ਸਬਸਕ੍ਰਾਈਬ।
ਛੋਟਾ ਘਣੀਵਾਲ।
ਛੋਟਾ ਘਣੀਵਾਲ।
ਇਹ ਕਹਿਣ ਨੂੰ ਐਡਾ ਕੁ ਘਣੀਵਾਲ ਆ, ਊਂ ਬਹੁਤ ਵੱਡਾ ਪਿੰਡ।
ਰਿਵਾਜ ਇਹਨਾਂ ਦੇ।
ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ।
ਇਹਨਾਂ ਦੇ ਪਿੰਡ
ਇੱਕ ਉਹ ਵੀ ਕਹਦੇ ਯਾਰ।
ਪਿੰਡ ਦਾ ਰਿਵਾਜ ਹੈ ਚਿੱਕੜ 'ਚ ਟੈਂਟ ਲਾਉਣਾ।
ਚਲ ਬਬਲੀ, ਆ ਕਹੀਂ ਮਾੜਾ ਜਿਹਾ, ਤੂੰ ਕਹਿੰਦਾ ਘਸਾ ਦੋ ਜੋ।
ਇਹਦੀਆਂ ਵੀਡੀਓ ਨੂੰ ਲੀਕੇ ਵੀ ਕਰਨਾ।
ਲੀਕੇ, ਹਾਂ, ਲੀਕੇ ਕਰਨਾ, ਠੀਕ ਆ। ਤੇ ਫਾਰਵਰਡ ਨੂੰ ਕੀ ਕਹਿੰਦੇ? ਫਟ ਫਟ। ਹਾਂ, ਸਾਰਾ ਕੁਝ ਕਰਨਾ।
ਇਹਦੀਆਂ ਵੀਡੀਓ ਨੂੰ ਗਾਹਾਂ ਗਾਹਾਂ।
ਇਹ ਮਿੱਤਰੋ, ਮਿੱਤਰੋ, ਇਹ ਫਾਰਵਰਡ ਕਹਿੰਦੇ ਨਾ, ਇਹ ਇਹਨਾਂ ਨੂੰ ਤੁਸੀਂ ਇਹ ਦਿਖਾ ਦੇਣਾ ਵੀ ਇਹ ਕਹਿਣਗੇ Raman Alisher ਜਿਹੜਾ ਬਲੌਗਰ ਆ, ਸਾਡਾ ਮਿੱਤਰ ਆ ਜਿਹੜਾ, ਇਹ ਮੇਰਾ ਮਜ਼ਾਕ ਉਡਾ ਰਹੇ ਨੇ।
ਫਾਰਵਰਡ ਨੂੰ ਫਾਹਾ ਵੱਢ।
ਹਾਂ, ਇਹ ਮੈਨੂੰ ਲੱਡੂ ਬਲੌਗਰ ਕਹਿ ਰਿਹਾ। ਇਹ ਆਪਾਂ ਬਸ ਇਹਨੂੰ ਵੀਡੀਓ ਨੂੰ ਚਾੜ੍ਹ ਦੋ ਉੱਪਰ, ਠੀਕ ਆ ਸਾਰੇ। ਹਾਂ। ਲਓ ਵੀ।
ਲਓ ਜੀ, ਆਪਾਂ ਕਰਤੀ ਵਾਪਸੀ ਪਿੰਡ ਨੂੰ ਤੇ ਜਿਉਂਦੇ ਵਸਦੇ ਰਹੋ, ਆਪਣੇ ਬਲੌਗ ਦੇਖਦੇ ਰਹਿਣਾ। ਧੰਨਵਾਦ ਜੀ ਸਾਰਿਆਂ ਦਾ, ਗੁੱਡ ਨਾਈਟ ਸਾਰਿਆਂ ਨੂੰ। ਲਓ ਜੀ, ਪਹੁੰਚ ਚੁੱਕੇ ਹਾਂ ਅਸੀਂ ਥਾਣਾ ਸਦਰ ਨਾਭਾ ਪਟਿਆਲੇ ਕੋਲੇ। ਚੱਲੀਏ ਮਨਦੀਪ ਬਾਈ?
ਚਲੋ ਜੀ, ਚਲੋ ਵੀਰੇ।
ਉਹ ਚੱਲੀਏ ਬਾਈ ਬਾਬਲੀ, ਚੱਲੀਏ ਪਿੰਡ ਨੂੰ?
ਚਲੋ, ਚਲੋ, ਚਲੋ।
ਚਲੋ ਬਈ, ਚੱਲਦੇ ਪਿੰਡ ਨੂੰ। ਠੀਕ ਆ ਜੀ, ਸਾਰੇ ਜਿਉਂਦੇ ਵਸਦੇ ਰਹੋ। ਲਓ ਜੀ, ਹੁਣ ਚੱਲੇ ਸੀ ਪਿੰਡ ਨੂੰ। ਜਿੰਨਾ ਕੁ ਬਲੌਗ ਬਣਾਇਆ ਦੇਖਿਓ। ਬਹੁਤ ਬਹੁਤ ਧੰਨਵਾਦ ਤੁਹਾਡਾ। Good night.